ਲਓ ਜੀ, ਸੁਖਬੀਰ ਬਾਦਲ ਬਾਰੇ ਅੱਜ ਅਕਾਲ ਤਖਤ ਸਾਹਿਬ ਦਾ ਵੱਡਾ ਫੈਸਲਾ ਆ ਗਿਆ। ਅਕਾਲ ਤਖਤ ਸਾਹਿਬ ਦੇ ਪੰਜ ਸਿੰਘ ਸਾਹਿਬਾਨਾਂ ਨੇ ਅੱਜ ਅਕਾਲ ਤਖਤ ਦੀ ਫਸੀਲ ਤੋਂ ਇੱਕ ਵੱਡਾ ਐਲਾਨ ਕੀਤਾ ਹੈ ਔਰ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਹੈ। ਤਨਖਾਹੀਆ ਅਸਲ ਦੇ ਵਿੱਚ ਇੱਕ ਤਰ੍ਹਾਂ ਨਾਲ ਦੋਸ਼ੀ ਮੰਨਣਾ ਹੀ ਹੁੰਦਾ ਔਰ ਸੁਖਬੀਰ ਬਾਦਲ ਨੂੰ ਅਕਾਲ ਤਖਤ ਸਾਹਿਬ ਵੱਲੋਂ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਔਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਘਬੀਰ ਸਿੰਘ, ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਜਥੇਦਾਰ ਸੁਲਤਾਨ ਸਿੰਘ ਤੇ ਪੰਜ ਸਿੰਘ ਸਾਹਿਬਾਨਾਂ ਨੇ ਇਹ ਫੈਸਲਾ ਕੀਤਾ ਹੈ ਵੀ ਜਿਹੜੀਆਂ ਸ਼ਿਕਾਇਤਾਂ ਸੁਖਬੀਰ ਬਾਦਲ ਦੀਆਂ ਕੀਤੀਆਂ ਗਈਆਂ, ਉਹਨਾਂ ਨੂੰ ਕਾਫੀ ਹੱਦ ਤੱਕ ਠੀਕ ਮੰਨਿਆ ਗਿਆ ਔਰ ਸੁਖਬੀਰ ਬਾਦਲ ਨੂੰ ਅਕਾਲ ਤਖਤ ਦੇ ਸਾਹਮਣੇ ਆ ਕੇ ਸੰਗਤ ਤੇ ਅਕਾਲ ਤਖਤ ਸਾਹਿਬ ਤੋਂ ਮਾਫੀ ਮੰਗਣ ਲਈ ਕਿਹਾ ਗਿਆ ਤੇ ਨਾਲ ਹੀ ਸੁਖਬੀਰ ਬਾਦਲ ਦੇ ਨਾਲ ਜਿਹੜੇ 2007 ਤੋਂ 17 ਤੱਕ ਕੈਬਨਿਟ ਮੰਤਰੀ ਰਹੇ ਨੇ, ਉਹਨਾਂ ਸਿੱਖ ਕੈਬਨਿਟ ਮੰਤਰੀਆਂ ਨੂੰ ਵੀ ਅਕਾਲ ਤਖਤ ਸਾਹਿਬ ਵੱਲੋਂ ਕਿਹਾ ਗਿਆ ਕਿ ਉਹ ਵੀ ਆ ਕੇ 15 ਦਿਨ ਦੇ ਅੰਦਰ ਅੰਦਰ ਅਕਾਲ ਤਖਤ ਸਾਹਿਬ ਦੇ ਉੱਪਰ ਆਪਣਾ ਪੱਖ ਪੇਸ਼ ਕਰਨ ਕਿ ਉਹਨਾਂ ਨੇ ਸੁਖਬੀਰ ਬਾਦਲ ਦੇ ਉੱਪਰ ਪਹਿਲਾਂ ਇਹ ਸਵਾਲ ਕਿਉਂ ਨਹੀਂ ਉਠਾਏ ਜਾਂ ਉਹਨਾਂ ਦਾ ਇਹਦੇ ਉੱਪਰ ਕੀ ਪੱਖ ਹੈ, ਉਹ ਆਪਣਾ ਪੱਖ ਆ ਕੇ ਪੇਸ਼ ਕਰਨ। ਜ਼ਿਕਰਯੋਗ ਹੈ ਕਿ ਸੁਖਬੀਰ ਬਾਦਲ ਦੀਆਂ ਸ਼ਿਕਾਇਤਾਂ ਅਕਾਲ ਤਖਤ ਸਾਹਿਬ ਨੂੰ ਹੁਣ ਕੀਤੀਆਂ ਗਈਆਂ, ਜਦੋਂ ਘਟਨਾਵਾਂ ਵਾਪਰੀਆਂ ਨੂੰ ਕਈ ਸਾਲ ਬੀਤ ਚੁੱਕੇ ਨੇ। ਤਾਂ ਉਸ ਤੋਂ ਬਾਅਦ ਅਕਾਲੀ ਦਲ ਚੋਂ ਹੁਣ ਜਦ ਕੁਝ ਲੋਕ ਬਾਗੀ ਹੋਏ, ਜਿਨ੍ਹਾਂ 'ਚ ਬੀਬੀ ਜਗੀਰ ਕੌਰ ਹੈ, ਪ੍ਰੇਮ ਸਿੰਘ ਚੰਦੂਮਾਜਰਾ ਹੈ, ਸਿਕੰਦਰ ਸਿੰਘ ਮਲੂਕਾ ਹੈ, ਗੁਰਪ੍ਰਤਾਪ ਸਿੰਘ ਵਡਾਲਾ ਹੈ, ਪਰਮਿੰਦਰ ਸਿੰਘ ਢੀਂਡਸਾ ਹੈ, ਸੁਖਦੇਵ ਸਿੰਘ ਢੀਂਡਸਾ ਹੈ, ਤਾਂ ਉਹਨਾਂ ਨੇ ਹੁਣ ਸੁਖਬੀਰ ਬਾਦਲ ਦੇ ਉੱਪਰ ਇਹ ਸ਼ਿਕਾਇਤ ਅਕਾਲ ਤਖਤ ਨੂੰ ਕੀਤੀ ਸੀ ਬਈ ਜਿਹੜਾ ਸਰਸਾ ਡੇਰਾ ਮੁਖੀ ਆ, ਉਹਨੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਸਵਾਂਗ ਰਚਣ ਦੀ ਕੋਸ਼ਿਸ਼ ਕੀਤੀ ਸੀ ਜਾਂ ਉਸ ਤੋਂ ਬਾਅਦ ਉਹਨੂੰ ਮਾਫੀ ਦੇ ਦਿੱਤੀ ਗਈ ਸੀ, ਜਾਂ ਫਿਰ ਬਾਈਬਲ ਦੇ ਵਿੱਚ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਬੇਅਦਬੀ ਕਾਂਡ ਵਾਪਰਿਆ ਜਾਂ ਜਿਹੜਾ ਕੋਟਕਪੂਰਾ ਦੇ ਵਿੱਚ ਗੋਲੀ ਕਾਂਡ ਵਾਪਰਿਆ ਜਾਂ ਜਿਵੇਂ ਸੁਮੇਧ ਸੈਣੀ ਨੂੰ ਪੰਜਾਬ ਪੁਲਿਸ ਦਾ ਡੀਜੀਪੀ ਲਾਇਆ ਗਿਆ, ਵੀ ਇਹਨਾਂ ਚੀਜ਼ਾਂ ਦੇ ਉੱਪਰ ਸਿੱਧਾ ਸਿੱਧਾ ਸੁਖਬੀਰ ਬਾਦਲ ਗਲਤ ਹੈ, ਇਹਨੇ ਸਿੱਖ ਕੌਮ ਪ੍ਰਤੀ, ਪੰਥ ਪ੍ਰਤੀ ਗਲਤੀ ਕੀਤੀ ਹੈ ਔਰ ਉਹਦੇ ਉੱਪਰ ਅੱਜ ਜਿਹੜੇ ਪੰਜ ਸਿੰਘ ਸਾਹਿਬਾਨ ਨੇ, ਉਹਨਾਂ ਨੇ ਆਪਣਾ ਫੈਸਲਾ ਦਿੱਤਾ ਹੈ। ਔਰ ਸਿੰਘ ਸਾਹਿਬਾਨਾਂ ਨੇ ਇੱਥੋਂ ਤੱਕ ਕਹਿਤਾ ਭਾਈ, ਉਹ ਕਹਿੰਦੇ ਵੀ ਸੁਖਬੀਰ ਬਾਦਲ ਨੇ ਜੋ ਵੀ ਡਿਪਟੀ ਮੁੱਖ ਮੰਤਰੀ ਰਹਿੰਦਿਆਂ ਹੋਇਆਂ ਤੇ ਅਕਾਲੀ ਦਲ ਦਾ ਪ੍ਰਧਾਨ ਰਹਿੰਦਿਆਂ ਹੋਇਆਂ ਇਹ ਗਲਤੀਆਂ ਕੀਤੀਆਂ ਨੇ, ਇਹਨਾਂ ਦੇ ਨਾਲ ਸਿੱਖ ਕੌਮ ਨੂੰ, ਸਿੱਖ ਪੰਥ ਨੂੰ ਭਾਰੀ ਨੁਕਸਾਨ ਪੁੱਜਾ ਹੈ ਔਰ ਹਾਲਤ ਅਕਾਲੀ ਦਲ ਦੀ ਵੀ ਬਹੁਤ ਪਤਲੀ ਹੋਈ ਹੈ ਔਰ ਸਿੱਖ ਪੰਥ ਨੂੰ ਕਾਫੀ ਵੱਡੀ ਸੱਟ ਵੱਜੀ ਹੈ। ਇਹ ਗੱਲ ਜਿਹੜੇ ਪੰਜ ਸਿੰਘ ਸਾਹਿਬਾਨ ਨੇ, ਉਹਨਾਂ ਨੇ ਮੰਨੀ ਹੈ।
ਤਾਂ ਬਹੁਤ ਵੱਡਾ ਗੁਨਾਹ ਇੱਕ ਤਰ੍ਹਾਂ ਨਾਲ ਸੁਖਬੀਰ ਬਾਦਲ ਦਾ ਇਹ ਮੰਨਿਆ ਗਿਆ ਅਕਾਲ ਤਖਤ ਸਾਹਿਬ ਵੱਲੋਂ, ਕਿਉਂਕਿ ਜਿਹੜੀ ਗੱਲ ਲਈ ਇਹ ਕਿਹਾ ਜਾ ਰਿਹਾ ਹੈ, ਜਥੇਦਾਰ ਰਘਬੀਰ ਸਿੰਘ ਨੇ ਅੱਜ ਖੁਦ ਕਿਹਾ ਕਿ ਇਹਨਾਂ ਗਲਤੀਆਂ ਦੇ ਨਾਲ ਸਿੱਖ ਕੌਮ ਨੂੰ ਬਹੁਤ ਵੱਡਾ ਨੁਕਸਾਨ ਹੋਇਆ, ਭਾਰੀ ਸੱਟ ਵੱਜੀ ਹੈ ਔਰ ਇਹਦੇ ਨਾਲ ਹਾਲਤ ਪਤਲੀ ਹੋਈ ਹੈ। ਤਾਂ ਫਿਰ ਜਦੋਂ ਕਿਸੇ ਗੁਨਾਹ ਕਰਕੇ ਸਿੱਖ ਕੌਮ ਦਾ ਭਾਰੀ ਨੁਕਸਾਨ ਹੋਇਆ, ਸਿੱਖ ਕੌਮ ਨੂੰ ਸੱਟ ਵੱਜੀ, ਤਾਂ ਫਿਰ ਉਹ ਗੁਨਾਹ ਕੋਈ ਛੋਟੇ ਨਹੀਂ ਹੈਗੇ। ਛੋਟੀਆਂ-ਮੋਟੀਆਂ ਗੱਲਾਂ ਨਾਲ ਤਾਂ ਸਿੱਖ ਕੌਮ ਬਹੁਤ ਮਹਾਨ ਕੌਮ ਹੈ, ਉਹਨੂੰ ਸੱਟ ਪਹੁੰਚ ਨਹੀਂ ਸਕਦੀ, ਉਹਦਾ ਨੁਕਸਾਨ ਕੋਈ ਬਹੁਤਾ ਹੋ ਨਹੀਂ ਸਕਦਾ। ਤਾਂ ਢਾਹ ਲੱਗੀ ਹੈ ਸਿੱਖ ਕੌਮ ਨੂੰ, ਇਹ ਵੀ ਗੱਲ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਬੋਲੀ ਅੱਜ। ਤਾਂ ਜਿਹੜੇ ਗੁਨਾਹਾਂ ਦੇ ਨਾਲ ਢਾਹ ਲੱਗੀ ਹੈ ਸਿੱਖ ਕੌਮ ਨੂੰ, ਉਹ ਗੁਨਾਹ ਛੋਟੇ ਨਹੀਂ ਹੋ ਸਕਦੇ। ਤੇ ਸੁਖਬੀਰ ਬਾਦਲ ਨੂੰ ਜਿਹੜਾ ਮਾਫੀ ਮੰਗਣ ਨੂੰ ਕਿਹਾ ਗਿਆ ਤੇ ਤਨਖਾਹੀਆ ਕਰਾਰ ਦਿੱਤਾ ਗਿਆ ਹੈ, ਇਹਦੇ ਉੱਪਰ ਵੀ ਕਈ ਤਰ੍ਹਾਂ ਦੀ ਚਰਚਾ ਛਿੜ ਗਈ ਹੈ। ਕੁਝ ਲੋਕ ਸੋਸ਼ਲ ਮੀਡੀਆ ਤੇ ਇਹ ਪੁੱਛ ਰਹੇ ਨੇ ਕਿ ਕੀ ਇੰਨੇ ਵੱਡੇ ਗੁਨਾਹਾਂ ਦੀ ਸਿਰਫ ਮਾਫੀ ਮੰਗ ਕੇ ਹੀ ਉਹਨੂੰ ਛੱਡ ਦਿੱਤਾ ਜਾਏਗਾ? ਜਿਹੜੇ ਗੁਨਾਹਾਂ ਦੇ ਨਾਲ ਗਿਆਨੀ ਰਘਬੀਰ ਸਿੰਘ ਖੁਦ ਕਹਿ ਰਹੇ ਨੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਖੁਦ ਕਹਿ ਰਹੇ ਨੇ ਕਿ ਸਿੱਖ ਪੰਥ ਨੂੰ ਢਾਹ ਲੱਗੀ ਹੈ, ਬਹੁਤ ਵੱਡਾ ਨੁਕਸਾਨ ਹੋਇਆ, ਉਹਨਾਂ ਕਾਰਨਾਂ ਕਰਕੇ ਸਿਰਫ ਮਾਫੀ ਹੀ ਮੰਗੀ ਜਾਣੀ ਚਾਹੀਦੀ ਹੈ? ਇੰਨੇ ਵੱਡੇ ਗੁਨਾਹਾਂ ਦੇ ਉੱਪਰ ਕੀ ਸਜ਼ਾ ਨਹੀਂ ਹੋਣੀ ਚਾਹੀਦੀ? ਇਹ ਸਵਾਲ ਸੋਸ਼ਲ ਮੀਡੀਆ ਤੇ ਵੱਡੀ ਗਿਣਤੀ ਲੋਕਾਂ ਨੇ ਪੁੱਛਣੇ ਸ਼ੁਰੂ ਕਰ ਦਿੱਤੇ ਨੇ, ਕਿਉਂਕਿ ਬਹੁਤ ਲੋਕ ਇਹ ਵੀ ਕਹਿ ਰਹੇ ਨੇ ਕਿ ਜਿੰਨੇ ਵੱਡੇ ਗੁਨਾਹ ਨੇ, ਉਸ ਹਿਸਾਬ ਦੇ ਨਾਲ ਕੱਲੀ ਮਾਫੀ ਮੰਗਾਉਣਾ ਜਾਂ ਕੱਲੇ ਭਾਂਡੇ ਮਜਾਉਣ ਦੀ ਸੇਵਾ ਕਰਾ ਲੈਣੀ, ਇਹ ਕਾਫੀ ਨਹੀਂ ਹੈ। ਇਹ ਤਾਂ ਬਿਲਕੁਲ ਉਹਨੂੰ ਉਂਝ ਹੀ ਛੱਡ ਦੇਣ ਵਾਲੀ ਗੱਲ ਹੋ ਜਾਣੀ ਹੈ। ਤੋ ਲੋਕ, ਸਿੱਖ ਸੰਗਤ ਦੀ ਭਾਵਨਾ ਇਹ ਆ ਕਿ ਸੁਖਬੀਰ ਬਾਦਲ ਨੂੰ ਇਸ ਸਭ ਕੁਝ ਦੇ ਲਈ ਵੱਡੀ ਸਜ਼ਾ ਦਿੱਤੀ ਜਾਵੇ, ਜੋ ਮਿਸਾਲੀ ਹੋਵੇ, ਜੋ ਇਤਿਹਾਸਕ ਹੋਵੇ ਔਰ ਅੱਗੇ ਤੋਂ ਰਾਜ ਗੱਦੀਆਂ ਤੇ ਬਹਿਣ ਵਾਲੇ ਜਿਹੜੇ ਸਿੱਖ ਕਹਾਉਣ ਵਾਲੇ ਵਿਅਕਤੀ ਨੇ, ਉਹ ਅਜਿਹੀਆਂ ਗਲਤੀਆਂ ਨਾ ਕਰ ਸਕਣ। ਇੱਥੇ ਇਹ ਵੀ ਦੱਸਣਾ ਜ਼ਰੂਰੀ ਹੈ ਕਿ ਸੁਖਬੀਰ ਬਾਦਲ ਹੋਰੀਂ ਜਦੋਂ ਅਕਾਲੀ ਦਲ ਦੀ ਸਰਕਾਰ ਚਲਾ ਰਹੇ ਸੀ, ਤਾਂ ਉਸ ਵਕਤ ਪੰਜਾਬ ਦੇ ਵਿੱਚ ਇਹ ਬਹੁਤ ਕੁਝ ਵਾਪਰਿਆ। ਪੰਥਕ ਸਰਕਾਰ ਕਹਾਉਂਦੀ ਸੀ ਅਕਾਲੀ ਦਲ ਸਰਕਾਰ, ਔਰ ਪੰਥਕ ਕਹਾਉਂਦੀ ਸਰਕਾਰ ਵੇਲੇ ਹੀ ਜਿਹੜਾ ਡੇਰਾ ਸਿਰਸਾ ਦਾ ਮੁਖੀ ਹੈ, ਉਹਨੂੰ ਮਾਫੀ ਦਿੱਤੀ ਗਈ ਸੀ ਔਰ ਫਿਰ ਸ਼੍ਰੋਮਣੀ ਗੁਰਦੁਆਰਾ ਕਮੇਟੀ ਵੱਲੋਂ ਵੀ ਮਾਫੀ ਮੰਗਾਈ ਗਈ, ਦਵਾਈ ਗਈ ਸੀ ਉਹਨੂੰ, ਸਰਸੇ ਵਾਲੇ ਡੇਰਾ ਮੁਖੀ ਨੂੰ। ਤਾਂ ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਹੋਈ, ਉਹਦੇ ਤੇ ਸਰਕਾਰ ਕੁਝ ਨਾ ਕਰ ਸਕੀ ਤੇ ਬੇਅਦਬੀ ਦੇ ਰੋਸ ਵਜੋਂ ਬੈਠੀਆਂ ਸਿੱਖ ਸੰਗਤਾਂ ਦੇ ਉੱਪਰ ਕੋਟਕਪੂਰਾ ਦੇ ਵਿੱਚ ਗੋਲੀ ਚਲਾ ਦਿੱਤੀ ਗਈ ਸੀ। ਤਾਂ ਇਹਨਾਂ ਸਭ ਚੀਜ਼ਾਂ ਦੇ ਉੱਪਰ ਹੁਣ ਸਿੰਘ ਸਾਹਿਬਾਨ ਨੇ ਜਦੋਂ ਸ਼ਿਕਾਇਤ ਸੁਣੀ ਹੈ ਤਾਂ ਉਹਦੇ ਉੱਪਰ ਫੈਸਲਾ ਜਿਹੜਾ ਹੈ ਉਹ ਲਿਆ ਗਿਆ। ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ। ਮੈਂ ਦੁਬਾਰਾ ਦੱਸ ਦਿਆਂ, ਤਨਖਾਹੀਆ ਦਾ ਮਤਲਬ ਇੱਕ ਤਰ੍ਹਾਂ ਨਾਲ ਦੋਸ਼ੀ ਮੰਨ ਲੈਣਾ ਹੁੰਦਾ ਹੈ। ਇਹ ਖਾਲਸਾਈ ਬੋਲੇ ਨੇ ਜਿਨ੍ਹਾਂ ਦੇ ਵਿੱਚ ਤਨਖਾਹੀਆ ਕਰਾਰ ਦੇਣ ਦਾ ਮਤਲਬ ਹੈ ਇੱਕ ਤਰ੍ਹਾਂ ਨਾਲ ਗੁਨੇਗਾਰ ਮੰਨ ਲੈਣਾ, ਦੋਸ਼ੀ ਮੰਨ ਲੈਣਾ। ਤਾਂ ਵੱਡਾ ਸਵਾਲ ਇੱਕ ਇੱਥੇ ਹੋਰ ਵੀ ਖੜਾ ਹੁੰਦਾ ਵੀ ਅੱਜ ਜਿਹੜੇ ਅਕਾਲੀ ਲੀਡਰਾਂ ਨੇ ਕਈ ਸਾਲ ਬਾਅਦ ਜਾ ਕੇ ਆ ਹੁਣ ਅਕਾਲ ਤਖਤ ਸਾਹਿਬ ਨੂੰ ਸ਼ਿਕਾਇਤ ਕੀਤੀ ਹੈ, ਪਹਿਲਾਂ ਸਾਰੇ ਕਿੱਥੇ ਸੀ? ਪਹਿਲਾਂ ਕਿਸੇ ਨੂੰ ਕਿਉਂ ਨਾ ਨਜ਼ਰ ਆਇਆ? ਜਿਹੜੀਆਂ ਗਲਤੀਆਂ ਕਾਰਨ ਅੱਜ ਅਕਾਲ ਤਖਤ ਸਾਹਿਬ ਸੁਖਬੀਰ ਬਾਦਲ ਨੂੰ ਦੋਸ਼ੀ ਮੰਨ ਰਿਹਾ ਹੈ, ਉਹ ਗਲਤੀਆਂ ਨੂੰ ਤਾਂ ਕਈ ਸਾਲ ਹੋ ਗਏ ਨੇ। ਤੇ ਜੇ ਹੁਣ ਕੁਝ ਲੀਡਰ ਅਕਾਲੀ ਦਲ ਚੋਂ ਬਾਗੀ ਨਾ ਹੁੰਦੇ, ਉਹ ਸ਼ਿਕਾਇਤ ਨਾ ਕਰਦੇ, ਇਹਦਾ ਮਤਲਬ ਫਿਰ ਅਕਾਲ ਤਖਤ ਸਾਹਿਬ ਨੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਨੇ, ਉਹਨਾਂ ਨੇ ਆਹ ਫੈਸਲੇ ਨਹੀਂ ਸੀ ਕਰਨੇ। ਕੀ ਪਹਿਲਾਂ ਕਿਸੇ ਨੂੰ ਵੀ ਨਜ਼ਰ ਨਹੀਂ ਆਇਆ, ਨਾ ਬਾਗੀਆਂ ਨੂੰ, ਨਾ ਕਿਸੇ ਹੋਰ ਨੂੰ? ਔਰ ਜੇਕਰ ਉਹ ਆਗੂ ਬਾਗੀ ਨਾ ਹੁੰਦੇ, ਫਰਜ਼ ਕਰੋ ਅਕਾਲੀ ਦਲ ਦੀ ਸਰਕਾਰ ਦੁਬਾਰਾ ਬਣ ਗਈ ਹੁੰਦੀ, ਤਾਂ ਇਹਨਾਂ ਆਗੂਆਂ ਨੇ ਬਾਗੀ ਨਹੀਂ ਸੀ ਹੋਣਾ। ਬਾਗੀ ਨਹੀਂ ਸੀ ਹੋਣਾ ਤੇ ਇਹਦਾ ਮਤਲਬ ਹੈ ਕਿ ਜਿਹੜੇ ਗੁਨਾਹ ਅੱਜ ਸਾਹਮਣੇ ਆ ਰਹੇ ਆ ਸੁਖਬੀਰ ਬਾਦਲ ਹੋਰਾਂ ਦੇ, ਇਹ ਸਾਰੇ ਗੁਨਾਹ ਲੁਕੇ ਰਹਿ ਜਾਣੇ ਸੀ, ਛੁਪੇ ਰਹਿ ਜਾਣੇ ਸੀ, ਸਾਹਮਣੇ ਨਹੀਂ ਸੀ ਆਉਣੇ। ਇਹੀ ਗੱਲ ਵਾਪਰਨੀ ਸੀ। ਤਾਂ ਇਹ ਵੱਡੇ ਸਵਾਲ ਜਿਹੜੇ ਨੇ ਉਹ ਖੜੇ ਹੋ ਰਹੇ ਨੇ ਔਰ ਸੁਖਬੀਰ ਬਾਦਲ ਨੂੰ ਅੱਜ ਤਨਖਾਹੀਆ ਕਰਾਰ ਦਿੱਤਾ ਗਿਆ, ਮਤਲਬ ਗੁਨਾਹਗਾਰ ਮੰਨ ਲਿਆ ਗਿਆ। ਤੇ ਨਾਲ ਹੀ ਜਿਹੜੇ ਉਸ ਟਾਈਮ ਦੇ ਕੈਬਨਿਟ ਮੰਤਰੀ ਸੀਗੇ, ਉਹਨਾਂ ਨੂੰ 15 ਦਿਨਾਂ ਦੇ ਵਿੱਚ ਵਿੱਚ ਅਕਾਲ ਤਖਤ ਸਾਹਮਣੇ ਪੇਸ਼ ਹੋ ਕੇ ਆਪਣਾ ਪੱਖ ਰੱਖਣ ਨੂੰ ਕਿਹਾ ਗਿਆ। ਸੁਖਬੀਰ ਬਾਦਲ ਨੇ ਕੱਲ, ਬੀਤੇ ਕੱਲ ਇੱਕ ਵੱਡਾ ਫੈਸਲਾ ਲਿਆ ਔਰ ਅਕਾਲੀ ਦਲ ਦਾ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੂੰ ਬਣਾ ਦਿੱਤਾ ਗਿਆ। ਸੁਖਬੀਰ ਬਾਦਲ ਦੀ ਪ੍ਰਧਾਨਗੀ ਛੱਡਣ ਦੀ ਮੰਗ ਵੱਡੇ ਟਾਈਮ ਤੋਂ ਹੋ ਰਹੀ ਸੀ। ਵੱਡੀ ਗਿਣਤੀ ਅਕਾਲੀ ਦਲ ਦੇ ਸੀਨੀਅਰ ਆਗੂ ਇਸ ਕਰਕੇ ਹੀ ਛੱਡ ਕੇ ਚਲੇ ਗਏ ਵੀ ਸੁਖਬੀਰ ਬਾਦਲ ਪ੍ਰਧਾਨਗੀ ਦੇ ਤੌਰ ਤੇ ਯੋਗ ਨਹੀਂ ਤੇ ਇਹਨੂੰ ਪ੍ਰਧਾਨਗੀ ਛੱਡਣੀ ਚਾਹੀਦੀ ਹੈ, ਪ੍ਰਧਾਨਗੀ ਕਿਸੇ ਹੋਰ ਨੂੰ ਦੇਣੀ ਚਾਹੀਦੀ ਹੈ। ਤੇ ਸੁਖਬੀਰ ਬਾਦਲ ਨੇ ਉਦੋਂ ਤੱਕ ਪ੍ਰਧਾਨਗੀ ਨਹੀਂ ਛੱਡੀ ਤੇ ਹੁਣ ਜਦੋਂ ਡਿੰਪੀ ਢਿੱਲੋਂ ਵੀ ਪਾਰਟੀ ਛੱਡ ਗਏ ਨੇ, ਤਾਂ ਹੁਣ ਕੱਲ ਸੁਖਬੀਰ ਬਾਦਲ ਨੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੂੰ ਬਣਾਤਾ। ਪਰ ਇੱਥੇ ਫੇਰ ਸਵਾਲ ਖੜਾ ਹੋ ਗਿਆ ਵੀ ਕਾਰਜਕਾਰੀ ਪ੍ਰਧਾਨ ਬਣਾਇਆ ਕਦੋਂ ਜਾਂਦਾ ਹੈ?
ਕਾਰਜਕਾਰੀ ਪ੍ਰਧਾਨ ਆਰਜ਼ੀ ਪ੍ਰਧਾਨ ਹੁੰਦਾ। ਇਹ ਉਦੋਂ ਬਣਾਇਆ ਜਾਂਦਾ ਹੈ ਜਦੋਂ ਜਿਹੜਾ ਮੇਨ ਪ੍ਰਧਾਨ ਹੈ ਉਹ ਕਿਸੇ ਕਾਰਨ ਵਿਦੇਸ਼ ਚਲਾ ਜਾਵੇ, ਬਿਮਾਰ ਪੈ ਜੇ, ਛੁੱਟੀ ਤੇ ਚਲਾ ਜੇ, ਜੇਲ੍ਹ ਚਲਾ ਜੇ ਤੇ ਦੁਬਾਰਾ ਉਹਨੇ ਆ ਕੇ ਫਿਰ ਕੰਮ ਕਰਨਾ ਹੋਵੇ, ਉਸ ਟਾਈਮ ਕਾਰਜਕਾਰੀ ਕੰਮ ਚਲਾਊ ਪ੍ਰਧਾਨ ਬਣਾਇਆ ਜਾਂਦਾ ਹੈ। ਸੁਖਬੀਰ ਬਾਦਲ ਤਾਂ ਬਾਹਰ ਹੈ, ਸੁਖਬੀਰ ਬਾਦਲ ਨਾ ਜੇਲ੍ਹ 'ਚ ਹੈ, ਨਾ ਵਿਦੇਸ਼ 'ਚ ਹੈ, ਨਾ ਬਿਮਾਰ ਹੈ, ਫਿਰ ਕਾਰਜਕਾਰੀ ਪ੍ਰਧਾਨ ਕਿਉਂ ਬਣਾਇਆ ਗਿਆ ਬਲਵਿੰਦਰ ਭੂੰਦੜ ਨੂੰ? ਫਿਰ ਜਾਂ ਤਾਂ ਸੁਖਬੀਰ ਬਾਦਲ ਆਪ ਹੀ ਪ੍ਰਧਾਨ ਰਹਿਣ ਤੇ ਜਾਂ ਫਿਰ ਉਹ ਪ੍ਰਧਾਨਗੀ ਤੋਂ ਚੱਜ ਨਾਲ ਪਾਸੇ ਹੋਣ ਚੰਗੀ ਤਰ੍ਹਾਂ ਤੇ ਫਿਰ ਬਲਵਿੰਦਰ ਸਿੰਘ ਭੂੰਦੜ ਨੂੰ ਜਾਂ ਕਿਸੇ ਹੋਰ ਨੂੰ ਬਣਾ ਦੇਣ। ਬਹੁਤ ਸਾਰੇ ਅਕਾਲੀ ਦਲ ਦੇ ਆਗੂ ਇਹ ਕਹਿ ਰਹੇ ਨੇ ਵੀ ਇਹ ਡਰਾਮਾ ਕੀਤਾ ਗਿਆ, ਇਹ ਬਿਲਕੁਲ ਹਾਸੋਹੀਣੀ ਗੱਲ ਕੀਤੀ ਗਈ ਹੈ। ਚਾਹੇ ਉਹ ਪਰਮਿੰਦਰ ਸਿੰਘ ਢੀਂਡਸਾ ਹੈ, ਚਾਹੇ ਪ੍ਰੇਮ ਚੰਦੂਮਾਜਰਾ, ਚਾਹੇ ਬਾਕੀ ਨੇ, ਉਹ ਇਹ ਕਹਿ ਰਹੇ ਨੇ ਕਿ ਇਹ ਕੋਈ ਨਿਯਮ ਹੀ ਨਹੀਂ ਹੈਗਾ ਕਿ ਪ੍ਰਧਾਨ ਸਹੀ ਸਲਾਮਤ ਹੈ, ਬਾਹਰ ਹੈ, ਤਾਂ ਉਹ ਕਾਰਜਕਾਰੀ ਪ੍ਰਧਾਨ ਕਿਸੇ ਹੋਰ ਨੂੰ ਲਾ ਰਿਹਾ, ਫਿਰ ਪੂਰਾ ਪ੍ਰਧਾਨ ਕਿਉਂ ਨਹੀਂ ਲਾਇਆ ਜਾ ਰਿਹਾ? ਤਾਂ ਇਹ ਉਹ ਕਹਿੰਦੇ ਇੰਜ ਹੋਣਾ ਚਾਹੀਦਾ ਵੀ ਪ੍ਰਧਾਨ ਅਸਤੀਫਾ ਦਿੰਦਾ, ਅਸਤੀਫਾ ਦੇ ਕੇ ਉਸ ਤੋਂ ਬਾਅਦ ਪਾਰਟੀ ਦੁਬਾਰਾ ਪ੍ਰਧਾਨ ਦੀ ਚੋਣ ਕਰਦੀ, ਤਾਂ ਫਿਰ ਉਹ ਕਹਿੰਦੇ ਇਹ ਕੰਮ ਲੋਕਤੰਤਰਕ ਤੇ ਜਮਹੂਰੀ ਹੋਣਾ ਸੀ। ਇਹ ਜਿੱਦਾਂ ਥਾਪੇ ਜਾਣ ਵਾਲਾ ਕੰਮ ਹੈ ਵੀ ਇਹਨੂੰ ਥਾਪ ਦਿਓ, ਉਹਨੂੰ ਥਾਪ ਦਿਓ, ਆਪਦੇ ਚਹੇਤੇ ਨੂੰ ਥਾਪ ਦਿਓ, ਤਾਂ ਇਹ ਜਿਹੜਾ ਤਰੀਕਾ ਹੈ ਇਹ ਗਲਤ, ਅਕਾਲੀ ਦਲ ਦੇ ਆਗੂ, ਬਾਗੀ ਆਗੂ ਕਹਿ ਰਹੇ ਨੇ ਇਹ ਠੀਕ ਨਹੀਂਗਾ। ਤਾਂ ਅੱਜ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਕੀਤਾ ਗਿਆ, ਇੱਕ ਤਰ੍ਹਾਂ ਨਾਲ ਗੁਨਾਹਗਾਰ ਕਰਾਰ ਕੀਤਾ ਗਿਆ ਔਰ ਹੁਣ ਵੇਖਣਾ ਇਹ ਹੈ ਕਿ ਆਉਣ ਵਾਲੇ ਦਿਨਾਂ 'ਚ ਇਹਦਾ ਨਤੀਜਾ ਕੀ ਨਿਕਲਦਾ ਹੈ। ਤੁਸੀਂ ਆਪਣਾ ਵਿਚਾਰ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।